ਜਿਹੜਾ ਇੰਜੀਨੀਅਰਿੰਗ ਵੱਲ ਜਾਣਾ ਚਾਹੁੰਦਾ, ਇੰਜੀਨੀਅਰ ਪੜਾਓ। ਜਿਹੜਾ ਖੇਡਾਂ ਵੱਲ ਜਾਣਾ ਚਾਹੁੰਦਾ, ਉਹਨੂੰ ਖੇਡਾਂ ਵੱਲ ਲੈ ਕੇ ਜਾਓ। ਐਵੇਂ ਪੜਾਈ ਜਾਂਦੇ a square plus b square plus 2ab। ਦੱਸੋ, ਆਹ ਫਾਰਮੂਲਾ ਵਰਤ ਕੇ ਕਦੇ ਕੇਲੇ ਖਰੀਦਿਆ ਕਿਸੇ ਨੇ? ਕੰਮ ਹੀ ਨਹੀਂ ਆਉਂਦਾ ਯਾਰ। ਸਾਨੂੰ ਪੜ੍ਹਾਈ ਕੁਝ ਹੋਰ ਜਾਂਦੇ, tan theta, cos theta ਕਦੇ ਨਹੀਂ ਵਰਤਿਆ ਅਸੀਂ ਤਾਂ। ਕੁੱਟ ਸਭ ਤੋਂ ਵੱਧ ਇਹਦੇ ਕਰਕੇ ਪਈ, ਟੈਨ ਥੀਟੇ ਕਰਕੇ। ਦੱਸੋ ਕਿੱਥੋਂ ਥਿਓਰਮ ਕਿੱਥੋਂ ਯਾਦ ਕਰ ਲਵਾਂਗੇ ਜੀ? ਹਮ ਤਾਂ his have had ਹੀ ਲੈ ਬੈਠੇ ਬਾਈ ਗੋਡ। ਉਹ ਨਾ ਇੱਕ ਪੋਸਟਮੈਨਾਂ ਦੀਆਂ ਪੋਸਟਾਂ ਨਿਕਲੀਆਂ, ਡਾਕੀਏ ਰੱਖਣੇ ਸੀ ਮਤਲਬ, ਪੋਸਟਾਂ ਨਿਕਲੀਆਂ। ਇੱਕ ਬੰਦਾ ਸਿਲੈਕਟ ਹੋ ਗਿਆ, ਸਾਰਾ ਕੁਝ ਕਹਿੰਦੇ ਸਾਰਾ ਕੁਝ ਠੀਕ ਹੈ ਜੀ, ਬਸ ਆਖਰੀ ਇੰਟਰਵਿਊ ਇੱਕ, ਉਹ ਚ ਸਵਾਲ ਕਰਨਾ ਹੈ। ਉਹ ਕਹਿੰਦੇ ਦੱਸੋ, ਕਰੋ ਸਵਾਲ। ਕਹਿੰਦੇ ਚੰਦ ਤੋਂ ਧਰਤੀ ਤੱਕ ਦੀ ਦੂਰੀ ਕਿੰਨੀ ਹੈ? ਉਹ ਕਹਿੰਦਾ ਜੀ ਇਸ ਰੂਟ ਤੇ ਚਿੱਠੀਆਂ ਵੰਡਣੀਆਂ, ਫਿਰ ਮੇਰਾ ਜਵਾਬ ਹੈ ਜੀ। ਯਾਰ ਤੁਸੀਂ ਉਹਨਾਂ ਨੂੰ ਹੀ ਕਿਉਂ ਪੁੱਛੀ ਜਾਂਦੇ ਹੋ ਚੰਦ ਤੇ ਧਰਤੀ? ਉਹਨਾਂ ਨੂੰ ਪੁੱਛ ਲਓ ਵੀ ਫਲਾਨੀ ਤਹਿਸੀਲ 'ਚ ਕਿੰਨੇ ਪਿੰਡ ਨੇ, ਕਿੱਥੋਂ ਕਿਹੜਾ ਪ੍ਰੇਮ ਬਸਤੀ ਕਿੱਥੇ ਹੈ।